ਉਹ ਲੋਕਾਂ ਨੇ ਲੇਬਲ ਲਾਏ ਨੇ, ਸੰਤ ਜੀ ਮਹਾਰਾਜ, ਸੰਤ ਜੀ ਮਹਾਰਾਜ, ਲੋਕਾਂ ਦੇ ਲੱਗੇ ਲੇਬਲ, ਦੁਨੀਆ ਦੇ ਲੱਗੇ ਲੇਬਲ, ਆਪਣੇ ਉਹਨਾਂ ਦੇ ਕੱਪੜੇ ਨੇ, ਲੋਕਾਂ ਦੇ ਲਾਏ ਹੋਏ ਲੇਬਲ ਨੇ। ਮੰਨ ਲੈਂਦਾ ਮੈਂ ਸੰਤ ਹਾਂ, ਸੰਤ ਹਾਂ। ਹੱਥ ਜੋੜ ਕੇ ਮੈਂ ਕਮ ਸੇ ਕਮ ਪੰਜਾਬ ਦੇ ਸੰਤਾਂ ਤੋਂ ਮਾਫੀ ਮੰਗਾ, ਇਹ ਸਾਰੇ ਸੰਤ ਸੰਤ ਨਹੀਂ ਨੇ ਜੋ ਸੰਤ ਦਿਖਾਈ ਦੇ ਰਹੇ ਨਹੀਂ ਨੇ। ਬਸ ਇਸ ਤੋਂ ਅੱਗੇ ਮੈਂ ਨਹੀਂ ਕੁਝ ਕਹਿੰਦਾ, ਕਿਉਂਕਿ ਪੱਗ ਮੈਂ ਵੀ ਆਪਣੀ ਬਚਾਣੀ ਹੈ। ਇਹ ਵੀ ਮੈਂ ਅਰਜ਼ ਕਰਾਂ, ਸਾਰੇ ਸੰਤ ਨਹੀਂ ਨੇ। ਇੱਕ ਸਾਇੰਟਿਸਟ ਨੂੰ ਨਹੀਂ ਕੁਝ ਲੱਭਦਾ, ਐਲਾਨੀਆ ਕਹਿ ਦਿੰਦਾ ਹੈ ਨਹੀਂ ਮੈਨੂੰ ਕੁਝ ਲੱਭਿਆ। ਇਤਨੀ ਮੁੱਦਤ ਦੀ ਇਹਦੀ ਸਾਧਨਾ ਹੈ, ਮਿਲਿਆ ਤੇ ਕੁਝ ਵੀ ਨਹੀਂ, ਲੇਕਿਨ ਜਗਤ ਨੂੰ ਦੱਸਦਾ ਫਿਰਦਾ ਮੈਨੂੰ ਮਿਲਿਆ, ਮੈਨੂੰ ਮਿਲਿਆ, ਮੈਨੂੰ ਮਿਲਿਆ। ਮੈਂ ਇਹ ਕਿਧਰੇ ਫੋਕੀ ਨਿਰਮਾਣਤਾ ਨਾ ਸਮਝ ਲੈਣਾ, ਮੈਂ ਸ਼ਬਦਾਂ ਦੇ ਅਰਥ ਤੁਹਾਨੂੰ ਸੁਣਾਉਂਦਾ। ਅਰਥ ਜਿਹੜੀ ਮੇਰੀ ਅਨੁਭਵ 'ਚ ਗੱਲ ਆਈ ਹੈ ਉਹ ਮੈਨੂੰ ਪ੍ਰਾਪਤ ਨਹੀਂ ਹੋਈ, ਅਨੁਭਵ 'ਚ ਜ਼ਰੂਰ ਆਈ ਹੈ। ਚਲੋ ਇਤਨਾ ਹੰਕਾਰ ਵੀ ਸਮਝ ਲਓ ਮੇਰਾ, ਇਤਨਾ ਪਤਾ ਮੈਨੂੰ ਚੱਲ ਗਿਆ ਕਿ ਨਹੀਂ ਮਿਲਿਆ, ਇਤਨਾ ਪਤਾ ਚੱਲ ਗਿਆ, ਇਤਨਾ ਬੋਧ ਹੋ ਗਿਆ, ਅਜੇ ਪੂਰੀ ਭਾਵੁਕਤਾ ਰਸਨਾ ਨਾਲ ਨਹੀਂ ਜੁੜੀ, ਨਹੀਂ ਜੁੜੀ। ਇਤਨਾ ਪਤਾ ਚੱਲ ਗਿਆ, ਹੁਣ ਇਸ ਨੂੰ ਭਾਵੇਂ ਤੁਸੀਂ ਹੰਕਾਰ ਸਮਝ ਲਓ, ਲੇਕਿਨ ਮੈਂ ਭਗਤ ਨਹੀਂ, ਕਿਉਂਕਿ ਪੂਰੀ ਭਾਵੁਕਤਾ ਜੁੜ ਜਾਏ ਤਾਂ ਹੀ ਬੰਦਾ ਭਗਤ ਹੁੰਦਾ ਹੈ। ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਰ ਇਹ ਜੋ ਗੁਰੂ ਰਾਮਦਾਸ ਜੀ ਮਹਾਰਾਜ ਨੇ ਕਿਹਾ, ਇਸ ਰਾਜ਼ ਦਾ ਕਈਆਂ ਨੂੰ ਪਤਾ ਵੀ ਕੋਈ ਨਹੀਂ, ਸੰਤ ਹੋਣ ਦਾ ਦਾਅਵਾ ਹੈ। ਚੰਗੀ ਤਰ੍ਹਾਂ ਯਾਦ ਹੈ ਮੈਨੂੰ, ਇੱਕ ਚੰਗੇ ਕੀਰਤਨੀ ਨੂੰ ਉਲਹਾਸ ਨਗਰ ਦੇ ਵਿੱਚ ਸਟੇਜ ਸੰਭਾਲਦੇ ਪਏ ਸਨ ਗਿਆਨੀ ਦਲੀਪ ਸਿੰਘ ਜੀ ਦਰਦੀ। ਉਹ ਕਹਿਣ ਲੱਗੇ ਹੁਣੇ ਭਾਈ ਸਾਹਿਬ ਫਲਾਣੇ ਨਾਂ ਲੈ ਕੇ ਕੀਰਤਨ ਕਰਨ ਗਏ। ਉਹ ਆਪ ਹੀ ਕਹਿਣ ਲੱਗੇ ਭਾਈ ਸਾਹਿਬ ਕਿਉਂ ਕਿਹਾ, ਸੰਤ ਕਹੋ। ਫਿਰ ਗਿਆਨੀ ਦਲੀਪ ਸਿੰਘ ਜੀ ਨੇ ਮਾਫੀ ਮੰਗੀ, ਅੱਛਾ ਮੈਂ ਮਾਫੀ ਮੰਗਦਾ, ਮੈਂ ਤੇ ਸਮਝਿਆ ਸੀ ਤੁਸੀਂ ਗੁਰੂ ਦੇ ਭਰਾ ਹੋ, ਭਾਈ ਸਾਹਿਬ, ਗੁਰੂ ਨਾਲ ਭਾਈਚਾਰਾ, ਮੈਂ ਤਾਂ ਕਿਹਾ ਸੀ। ਉਹਨੇ ਵੀ ਚੋਟ ਕੀਤੀ, ਕਿਉਂਕਿ ਦਰਦੀ ਸਾਹਿਬ ਦੇ ਸੁਭਾਅ ਨੂੰ ਸਾਰੇ ਜਾਣਦੇ ਸਨ, ਸਿੰਘ ਸਾਹਿਬ ਵੀ ਜਾਣਦੇ ਨੇ, ਹੁਣ ਨਹੀਂ ਰਹੇ, ਉਹਨਾਂ ਨੇ ਵੀ ਚੋਟ ਕੀਤੀ। ਅਸੀਂ ਤੇ ਤੁਹਾਨੂੰ ਗੁਰੂ ਨਾਨਕ ਦਾ ਭਰਾ ਸਮਝਿਆ ਸੀ, ਭਾਈ ਸਾਹਿਬ ਤਾਂ ਕਿਹਾ ਸੀ, ਪਰ ਨਹੀਂ ਹੋ ਤੁਸੀਂ ਭਰਾ ਤੇ ਠੀਕ ਹੈ, ਅਸੀਂ ਹੋਰ ਕੁਝ ਲੇਬਲ ਜਿਹੜਾ ਤੁਸੀਂ ਕਹਿੰਦੇ ਹੋ ਉਹ ਲਾ ਦਿੰਦੇ ਹਾਂ।
ਮੈਂ ਅਰਜ਼ ਕਰਾਂ, ਅਗਰ ਫੁੱਲ ਇਹ ਆਖੇ ਮੈਂ ਸੁੰਦਰ ਹਾਂ, ਮੇਰੇ ਵਿੱਚ ਖੁਸ਼ਬੂ ਹੈ, ਉਹਦਾ ਕਹਿਣਾ ਹੀ ਦੱਸਦਾ ਪਿਆ ਕੁਛ ਨਹੀਂ, ਕਾਗਜ਼ੀ ਫੁੱਲ ਹੈ, ਕਾਗਜ਼ੀ ਫੁੱਲ ਹੈ। ਇਹਦਾ ਕਹਿਣਾ ਹੀ ਦੱਸਦਾ ਪਿਆ, ਇਹਦਾ ਆਖਣਾ ਹੀ ਦੱਸਦਾ ਪਿਆ। ਤੋ ਖੈਰ, ਹੁਣ ਮੈਂ ਜੋ ਹੈ ਲਮਕਾਵਾਂ ਨਾ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਗੁਰਮੁਖ ਹਰ ਗੁਣ ਗਾਏ ਹਿਰਦੇ ਰਸਨ ਰਸਾਏ। ਗੁਰਮੁਖ ਨੇ ਪ੍ਰਭੂ ਦੇ ਗੁਣ ਗਾਏ ਨੇ ਕਿਸ ਤਰ੍ਹਾਂ? ਜ਼ਬਾਨ ਨਾਲ ਹਿਰਦੇ ਨੂੰ ਜੋੜ ਕੇ, ਤੇ ਹਿਰਦੇ ਦੇ ਵਿੱਚ ਭਾਵੁਕਤਾ ਹੁੰਦੀ ਹੈ, ਪ੍ਰੇਮ ਆਉਂਦਾ ਹੈ। ਜਿਸ ਨਾਲ ਬੜਾ ਪ੍ਰੇਮ ਹੋਵੇ ਉਹਨੂੰ ਸੀਨੇ ਨਾਲ ਲਾਉਣ ਨੂੰ ਜੀ ਕਰਦਾ ਹੈ, ਹਿਰਦੇ ਨਾਲ ਲਾਉਣ ਨੂੰ ਜੀ ਕਰਦਾ ਹੈ। ਇਰਾਨੀ ਲੋਕ, ਅਫਗਾਨੀ ਲੋਕ ਜਦ ਕਿਸੇ ਮਿੱਤਰ ਨੂੰ ਵਿਦਾਇਗੀ ਦਿੰਦੇ ਨੇ, ਇਹ ਆਪਣਾ ਹੱਥ ਸੀਨੇ ਤੇ ਰੱਖਦੇ ਨੇ ਵੀ ਤੂੰ ਮੇਰੇ ਦਿਲ ਦੇ ਵਿੱਚ, ਤੂੰ ਮੇਰੇ ਹਿਰਦੇ ਦੇ ਵਿੱਚ, ਇੱਥੇ ਰੱਖਦੇ ਨੇ ਹੱਥ। ਜਦ ਬੰਦਾ ਲੰਬੀ ਸੋਚ ਦੇ ਚ ਪਿਆ ਹੋਵੇ ਔਰ ਅੱਖ ਨਾਲ ਬੁੱਧ ਜੋੜੀ ਹੋਵੇ ਤਾਂ ਇਹ ਹੱਥ ਸਿਰ ਤੇ ਚਲਾ ਜਾਂਦਾ ਹੈ ਇੰਜ। ਜਦ ਇਸ ਤਰ੍ਹਾਂ ਹੋਵੇ ਤਾਂ ਸਮਝ ਲਓ ਸਿਰ ਬਹੁਤ ਵਰਤ ਰਿਹਾ ਹੈ, ਬਹੁਤ ਵਰਤ ਰਿਹਾ ਹੈ, ਬੁੱਧ ਨੂੰ ਬਹੁਤ ਵਰਤ ਰਿਹਾ ਹੈ, ਬਹੁਤ ਵਰਤ ਰਿਹਾ ਹੈ। ਆਪਣੀ ਅੱਖ ਨਾਲ ਇਹਨੇ ਬੁੱਧ ਨੂੰ ਜੋੜਿਆ ਹੋਇਆ ਹੈ, ਬੜਾ ਜੋੜਿਆ ਹੋਇਆ ਹੈ, ਥੱਕ ਵੀ ਜਾਏਗਾ, ਬੁੱਧ ਦੀ ਸੀਮਾ ਹੈ, ਥੱਕੇਗਾ, ਟੁੱਟੇਗਾ। ਮੈਂ ਅਰਜ਼ ਕਰਾਂ, ਹਿਰਦਾ ਸਾਰਾ ਵੀ ਉਡੋਲ ਦੋ, ਜਨਮਾਂ ਜਨਮਾਂਤਰਾਂ ਦੀ ਥਕਾਵਟ ਲਹਿ ਜਾਂਦੀ ਹੈ, ਥੱਕਦਾ ਨਹੀਂ ਹੈ ਮਨੁੱਖ, ਉੱਕੀ ਨਹੀਂ ਥੱਕਦਾ, ਫੁੱਲ ਦੀ ਤਰ੍ਹਾਂ ਹੋ ਜਾਂਦਾ ਹੈ, ਸਾਰੇ ਭਾਰ ਲਹਿ ਜਾਂਦੇ ਨੇ। ਜੈਸੇ ਜੈਸੇ ਦੁਨੀਆ ਸਿਆਣੀ ਹੁੰਦੀ ਜਾ ਰਹੀ ਹੈ, ਵੈਸੇ ਵੈਸੇ ਭਾਵ ਹੀਣੀ ਹੁੰਦੀ ਜਾ ਰਹੀ ਹੈ, ਭਾਵੁਕਤਾ ਤੋਂ ਹੀਣੀ ਹੁੰਦੀ ਜਾ ਰਹੀ ਹੈ। ਕੁਝ ਅਮਰੀਕਨ ਮੈਨੂੰ ਕਹਿਣ ਲੱਗੇ ਸਨ ਉੱਥੇ ਲਾਸ ਐਂਜਲਸ ਵਿੱਚ ਵੀ ਹਿੰਦੁਸਤਾਨੀ ਲੋਕ ਬੜੇ ਇਮੋਸ਼ਨਲ ਹੁੰਦੇ ਨੇ, ਪੁੱਤ ਨੂੰ ਵਿਦਾ ਕਰਦੇ ਨੇ ਰੋਣ ਲੱਗ ਪੈਂਦੇ ਨੇ, ਪਤਨੀ ਪਤੀ ਨੂੰ ਵਿਦਾ ਕਰਦੀ ਹੈ ਰੋਣ ਲੱਗ ਪੈਂਦੇ ਨੇ, ਪਤੀ ਪਤਨੀ ਪਰਿਵਾਰ ਨੂੰ ਤੋਰਦਾ ਤੇ ਅੱਖਾਂ ਭਰ ਆਉਂਦੀਆਂ ਨੇ ਉਹਦੀਆਂ। ਦੇਖਿਆ ਹੋਣਾ ਏਅਰਪੋਰਟ ਤੇ ਲੋਕੀ ਮਿੱਤਰਾਂ ਨੂੰ ਛੱਡਣ ਆਉਂਦੇ ਨੇ, ਪਰਿਵਾਰ ਨੂੰ ਛੱਡਣ, ਕਹਿੰਦੇ ਬੜੇ ਇਮੋਸ਼ਨਲ ਨੇ, ਇਹ ਤੇ ਕੁਛ ਵੀ ਨਹੀਂ, ਇਹ ਤੇ ਕੁਛ ਵੀ ਨਹੀਂ। ਉੱਥੇ ਭਾਈਚਾਰਾ ਰਿਹਾ ਹੀ ਨਹੀਂ, ਪਰਿਵਾਰ ਰਿਹਾ ਹੀ ਨਹੀਂ, ਦੂਜੇ ਦਿਨ ਤਲਾਕ।
ਇੰਜ ਕਹਿ ਲੋ ਹਿਰਦੇ ਦੀ ਵਰਤੋਂ ਤੇ ਹੈ ਹੀ ਨਹੀਂ, ਅੱਖ ਤੇ ਬੁੱਧ ਦੀ ਵਰਤੋਂ ਹੈ। ਇਸ ਵਾਸਤੇ ਇਸਤਰੀ ਲਈ ਪੁਰਸ਼ ਇੱਕ ਪਦਾਰਥ ਹੈ, ਪੁਰਸ਼ ਲਈ ਇਸਤਰੀ ਵੀ ਇੱਕ ਪਦਾਰਥ ਹੈ। ਬਸ ਇੰਨੀ ਗੱਲ ਹੈ। ਇੱਕ ਪਦਾਰਥ ਹੁਣ ਮੂੰਹ ਪੈ ਗਿਆ ਤੇ ਬਦਲੋ, ਬਦਲੋ ਪਤਨੀ ਨੂੰ, ਬਦਲੋ ਜੋ ਹੈ ਪਤੀ ਨੂੰ। ਇੱਕ ਇੱਕ ਪੁਰਸ਼ ਆਪਣੇ ਜੀਵਨ ਦੇ 10-10 ਸ਼ਾਦੀਆਂ ਕਰਾਂਦਾ ਹੈ। ਕੀ ਜ਼ਿੰਦਗੀ ਹੈ? ਭਾਵੁਕਤਾ ਰਹੀ ਨਹੀਂ। ਤੇ ਭਾਵੁਕਤਾ ਤੋਂ ਬਿਨਾਂ ਕੋਈ ਭਗਤ ਹੋ ਨਹੀਂ ਸਕਦਾ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਤਾ ਹੈ ਭਗਤ ਦੇ ਅਖਰੀ ਅਰਥ ਕੀ ਨੇ? ਭਾਵਨਾ ਜਿੱਥੇ ਅੰਕਿਤ ਹੋ ਗਈ, ਟਿਕ ਗਈ ਹੈ। ਹਰ ਵਕਤ ਭਾਵਨਾ ਚ ਰਹਿੰਦਾ ਹੈ, ਹਰ ਵਕਤ ਭਾਵੁਕਤਾ ਚ ਰਹਿੰਦਾ ਹੈ, ਹਰ ਵਕਤ ਭਾਵੁਕਤਾ ਦੇ ਡੁੱਬਿਆ ਰਹਿੰਦਾ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਭਗਤ ਹੋਣਾ ਸਭ ਤੋਂ ਸਿਖਰ ਦੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਪੰਡਤ ਚੋਟੀ ਦਾ ਵਿਦਵਾਨ, ਤੇ ਇਸ ਵਿਦਵਾਨ ਦੇ ਕੋਈ ਸਾਇੰਟਿਸਟ ਵੀ ਆ ਸਕਦੇ ਨੇ, ਉਹਨਾਂ ਕੋਲ ਪਦਾਰਥ ਦਾ ਬਹੁਤ ਵੱਡਾ ਗਿਆਨ ਹੈ, ਵਿਦਵਾਨ ਨੇ। ਪੰਡਤ ਸੂਰ ਛਤਰਪਤ ਰਾਜਾ, ਇਤਨਾ ਧਨਵਾਨ ਕਿ ਛਤਰਪਤੀ ਰਾਜਾ ਹੋਵੇ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਇਹ ਸਾਰੇ ਪੰਡਤ ਵਿਦਵਾਨ, ਇਹ ਸਾਰੇ ਸੂਰਬੀਰ, ਇਹ ਸਾਰੇ ਦੁਨੀਆ ਦੇ ਚੋਟੀ ਦੇ ਧਨਵਾਨ ਭਗਤ ਦੇ ਪੈਰਾਂ ਦੀ ਖਾਕ ਵੀ ਨਹੀਂ ਨੇ, ਕੁਛ ਵੀ ਨਹੀਂ ਨੇ, ਕੁਛ ਵੀ ਨਹੀਂ ਨੇ। ਭਗਤ ਸਭ ਤੋਂ ਸਿਖਰ ਤੇ ਹੈ, ਉੱਥੇ ਭਾਵਨਾ ਅੰਕਿਤ ਹੋ ਗਈ। ਮੈਂ ਫਿਰ ਅਰਜ਼ ਕਰਾਂ, ਜਿਤਨਾ ਜਿਤਨਾ ਸਿਆਣਾ ਹੁੰਦਾ ਜਾ ਰਿਹਾ ਹੈ ਮਨੁੱਖ, ਭਾਵੁਕਤਾ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਇਸ ਵਾਸਤੇ ਪਹਿਲੇ ਹਰ ਪਿੰਡ ਦੇ ਵਿੱਚ ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਹੁੰਦੇ ਸਨ, ਹੁਣ ਹਰ ਪਿੰਡ ਦੇ ਵਿੱਚ ਪਖੰਡ ਦੇ ਦਰਸ਼ਨ ਹੋ ਸਕਦੇ ਨੇ, ਬ੍ਰਹਮ ਗਿਆਨੀ ਦੇ ਕੋਈ ਨਹੀਂ। ਕਿਸੇ ਹਜ਼ਾਰਾਂ ਪਿੰਡਾਂ ਦੇ ਵਿੱਚ ਕਿਸੇ ਇੱਕ ਕੱਚ ਹੋਵੇ। ਮੈਂ ਇਹ ਨਹੀਂ ਕਹਿੰਦਾ ਨਹੀਂ ਨੇ, ਨਹੀਂ ਹਨ, ਹੈਗੇ ਨੇ, ਪਰ ਐਸਾ ਹੈ ਕਿਧਰੇ 100 ਪਿੰਡਾਂ 'ਚ ਹੋ ਆਏ, ਕਿਧਰੇ ਇੱਕ ਜਗ੍ਹਾ ਹੈ, ਬਹੁਤ ਥੋੜੇ ਨੇ। ਹੈਨ ਵਿਰਲੇ ਨਾਹਿਨ ਘਣੇ, ਫੈਲ ਪਕੜ ਸੰਸਾਰ। ਰਸਨਾ ਦੇ ਨਾਲ ਹਿਰਦਾ ਜੋੜਿਆ। ਵਾਹਿਗੁਰੂ ਵਾਹਿਗੁਰੂ ਕੱਲੀ ਰਸਨਾ ਨਹੀਂ ਕਹਿ ਰਹੀ। ਦੋਏ ਮਿਲ ਕਾਰਜ ਊਪਜੇ RAM ਨਾਮ ਸੰਜੋਗ। ਰਸਨਾ ਨਾਲ ਹਿਰਦਾ ਜੁੜਿਆ ਹੋਇਆ, ਭਾਵੁਕਤਾ ਜੁੜੀ ਹੋਈ ਹੈ, ਪਿਆਰ ਜੁੜਿਆ ਹੋਇਆ, ਸ਼ਰਧਾ ਜੁੜੀ ਹੋਈ ਹੈ, ਪੂਰਾ ਭਰੋਸਾ ਜੁੜਿਆ ਹੋਇਆ ਹੈ। ਇਹ ਹੁਣ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਹੈ, ਵਾਹਿਗੁਰੂ ਨੂੰ ਇਸ ਦੀ ਰਸਨਾ ਨੇ ਪ੍ਰਗਟ ਕਰ ਦੇਣਾ ਹੈ, ਪ੍ਰਗਟ ਹੋ ਜਾਏਗਾ।
ਐਸਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ। ਪਦਾਰਥ ਦਾ ਰਾਜ਼ ਪ੍ਰਗਟ ਹੋ ਜਾਏਗਾ ਅਗਰ ਅੱਖ ਨਾਲ ਬੁੱਧ ਨੂੰ ਪੂਰਾ ਜੋੜਿਆ। ਆਇਨਸਟਾਈਨ ਨੇ ਆਪਣੇ ਚੇਲਿਆਂ ਨੂੰ ਇਹ ਆਖਿਆ ਸੀ, ਜੇ ਅਸੀਂ 700 ਜਗ੍ਹਾ ਫੇਲ ਹੋਏ ਹਾਂ, ਅਜੇ ਮੇਰੀ ਬੁੱਧ ਅੱਖ ਨਾਲ ਪੂਰੀ ਨਹੀਂ ਜੁੜੀ, ਕੁਝ ਥਿੜਕੀ ਰਹੀ ਹੈ, ਕੁਝ ਕਮੀ ਰਹੀ ਹੈ, ਮੇਰੇ 'ਚ ਕੁਝ ਕਮੀ ਰਹੀ ਹੈ, ਉਸ ਕਰਕੇ ਮੈਂ 700 ਗਲਤੀਆਂ ਕੀਤੀਆਂ ਨੇ, ਪਰ ਹੁਣ ਇਹ 700 ਗਲਤੀਆਂ ਨਹੀਂ ਕਰਾਂਗਾ। ਅੱਗੇ ਚੱਲੇਗਾ, ਹੌਸਲਾ ਹੈ ਉਹਦਾ, ਅੱਗੇ ਚੱਲੇਗਾ। ਸਾਇੰਸ ਦੀ ਦੁਨੀਆ ਵਿੱਚ ਵੀ ਨਿਰਾਸ਼ਾ ਆ ਸਕਦੀ ਹੈ, ਧਰਮ ਦੀ ਦੁਨੀਆ 'ਚ ਵੀ ਨਿਰਾਸ਼ਾ ਆ ਸਕਦੀ ਹੈ। ਦੂਰ ਕਿਉਂ ਜਾਓ, ਸਵੈਮ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ, ਬਹੁਤ ਦਿਨ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਖੇਡ ਤੇ ਕੁਛ ਨਹੀਂ ਬਣਿਆ, ਕੁਛ ਨਹੀਂ ਬਣਿਆ। ਦੇਸ ਦੇਸੰਤਰ ਮੈਂ ਸਗਲੇ ਝਾਕੇ, ਸਾਰੇ ਤੀਰਥਾਂ ਤੇ ਹੋ ਆਏ, ਸਾਰੇ ਡੇਰਿਆਂ 'ਚ ਹੋ ਆਏ, ਸਭ ਜਗ੍ਹਾ ਹੋ ਆਏ, ਖੇਡ ਤੇ ਕੁਛ ਨਹੀਂ ਬਣੇ। ਨਿਰਾਸ਼ਾ, ਨਿਰਾਸ਼ਾ। ਨਿਰਾਸ਼ ਮਨੁੱਖ ਗਲਤ ਕਦਮ ਵੀ ਚੁੱਕ ਸਕਦਾ ਹੈ, ਸਹੀ ਕਦਮ ਵੀ। ਗਲਤ ਕਦਮ ਕੀ ਨਾਸਤਿਕ ਹੋ ਸਕਦਾ ਹੈ। ਸਹੀ ਕਦਮ ਕੀ ਹੈ? ਉਹ ਅਰਦਾਸ ਕਰ ਸਕਦਾ ਹੈ, ਹੇ ਪ੍ਰਭੂ, ਮੈਂ ਜੋ ਕਰਨਾ ਸੀ ਕਰ ਲਿਆ, ਉਹਦੇ ਨਾਲ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ। ਮੈਂ ਜੋ ਚੱਲਣਾ ਸੀ ਚੱਲ ਲਿਆ, ਮੈਂ ਨਹੀਂ ਪਹੁੰਚਿਆ, ਨਹੀਂ ਪਹੁੰਚਿਆ। ਮੈਂ ਜੋ ਕਰਨਾ ਸੀ ਕਰ ਲਿਆ, ਪੱਲੇ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਤਾਂ ਹੁਣ ਮੈਂ ਇਹ ਸਮਝਿਆ ਪ੍ਰਭੂ, ਮੇਰੇ ਕੀਤਿਆਂ ਖੇਡ ਨਹੀਂ ਬਣੇਗੀ, ਮੇਰੇ ਚੱਲਣ ਨਾਲ ਮੈਂ ਨਹੀਂ ਪਹੁੰਚ ਸਕਦਾ, ਕਿਧਰੇ ਤੂੰ ਵੀ ਚੱਲ। ਔਰ ਭਾਈ ਗੁਰਦਾਸ ਜੀ ਕਹਿੰਦੇ ਨੇ, ਤੂੰ ਇੱਕ ਕਦਮ ਚਲੋ ਕਰੋੜਾਂ ਚੱਲੇਗਾ। ਗੁੰਮ ਹੋਇਆ ਬੱਚਾ ਭੀੜ ਦੇ ਵਿੱਚ ਜਦ ਆਪਣੀ ਮਾਂ ਨੂੰ ਲੱਭਦਾ ਰੋਂਦਾ ਹੋਇਆ, ਤਾਂ ਯਕ ਤਰਫਾ ਗੱਲ ਨਹੀਂ, ਮਾਂ ਵੀ ਲੱਭ ਰਹੀ ਹੈ ਉਹਨੂੰ, ਮਾਂ ਵੀ ਲੱਭ ਰਹੀ ਹੈ। ਜਦ ਕੋਈ ਇੱਕ ਕਦਮ ਚੱਲਦਾ ਹੈ, ਇੰਨਾ ਹੀ ਕਾਫੀ ਹੈ, ਫਿਰ ਕਰੋੜਾਂ ਕਦਮ ਚੱਲ ਕੇ ਪ੍ਰਭੂ ਆਪ ਆ ਕੇ ਮਿਲਦਾ ਹੈ। ਇੱਕ ਕਦਮ ਤੇ ਚਲੇ, ਇੱਕ ਕਦਮ ਕੀ ਹੈ? ਪੂਰੀ ਭਾਵੁਕਤਾ ਉਂਡੇਲ ਦੇਵੇ, ਪੂਰਾ ਹਿਰਦਾ ਉਂਡੇਲ ਦੇਵੇ, ਪੂਰਾ ਹਿਰਦਾ ਜੋੜ ਦੇਵੇ ਸ਼ਬਦ ਨਾਲ। ਜੇ ਅੱਜ ਤੱਕ ਖੇਡ ਨਹੀਂ ਬਣੀ ਤੇ ਇਸਨੇ ਆਪਣਾ ਪੂਰਾ ਹਿਰਦਾ ਜੋੜਿਆ ਹੀ ਨਹੀਂ ਹੈ।
ਪ੍ਰਭੂ ਮੇਰੇ ਕੀਤਿਆਂ ਕੁਛ ਨਹੀਂ ਹੋਵੇਗਾ, ਤੂੰ ਕੁਛ ਕਰ। ਇਸ ਹਾਲਤ ਵਿੱਚ ਮਨੁੱਖ ਪਰਮਾਤਮਾ ਦੀ ਮਦਦ ਮੰਗਦਾ ਹੈ। ਉਹਦੇ ਅੰਦਰੋਂ ਅਰਦਾਸ ਨਿਕਲਦੀ ਹੈ, ਮੈਂ ਮਿਹਨਤ ਕਰ ਕਰਕੇ ਥੱਕ ਗਿਆ, ਇਹਦੇ ਨਾਲ ਕੁਛ ਨਹੀਂ ਹੋਇਆ। ਮੈਂ ਕਰਮ ਕਰ ਕਰਕੇ ਥੱਕ ਗਿਆ, ਇਹਦੇ ਨਾਲ ਕੁਛ ਵੀ ਨਹੀਂ ਹੋਇਆ। ਬੜੇ ਧਿਆਨ ਨਾਲ ਸੁਣਨਾ, ਮੇਰੇ ਕੀਤੇ ਕਰਮ ਨਾਲ ਮੈਨੂੰ ਪ੍ਰਭੂ ਮਿਲਦਾ ਹੈ, ਪਰਮਾਤਮਾ ਵੱਡਾ ਨਹੀਂ, ਮੇਰਾ ਕਰਮ ਵੱਡਾ ਹੈ। ਇਤਨੇ ਕਰਮ ਮੈਂ ਕਰਾਂਗਾ ਪਰਮਾਤਮਾ ਮਿਲ ਜਾਏਗਾ, ਇਤਨਾ ਕੰਮ ਮੈਂ ਕਰਾਂਗਾ ਇਤਨਾ ਧਨ ਮੈਨੂੰ ਮਿਲ ਜਾਏਗਾ, ਨੌਕਰੀ 30 ਦਿਨ ਕਰਾਂਗਾ ਇਤਨੇ ਪੈਸੇ ਮਿਲ ਜਾਣਗੇ, ਇਤਨੇ ਕਰਮ ਮੈਂ ਕਰਾਂਗਾ ਪਰਮਾਤਮਾ ਮਿਲ ਜਾਏਗਾ। ਤੋ ਮੇਰਾ ਕੀਤਾ ਹੋਇਆ ਕਰਮ ਪਰਮਾਤਮਾ ਦੀ ਕੀਮਤ ਹੋ ਗਈ, ਮੁੱਲ ਹੋ ਗਿਆ। ਇਤਨਾ ਦਾਨ ਮੈਂ ਦਿਆਂਗਾ ਭਗਵਾਨ ਮਿਲ ਜਾਏਗਾ, ਤੋ ਇਤਨਾ ਦਾਨ ਭਗਵਾਨ ਦੀ ਕੀਮਤ ਹੋ ਗਈ। ਇਤਨੀ ਮੈਂ ਮਿਹਨਤ ਕਰਾਂਗਾ ਮੈਨੂੰ ਪ੍ਰਭੂ ਮਿਲ ਜਾਏਗਾ, ਉਹ ਮਿਹਨਤ ਪਰਮਾਤਮਾ ਦੀ ਕੀਮਤ ਹੋ ਗਈ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਮੇਰੀ ਕੋਈ ਮਿਹਨਤ ਤੇਰੀ ਕੀਮਤ ਨਹੀਂ, ਮੇਰੀ ਕੋਈ ਸਾਧਨਾ ਤੇਰਾ ਮੁੱਲ ਨਹੀਂ, ਤੂੰ ਅਮੁੱਲ ਹੈ। ਮੇਰਾ ਕੋਈ ਦਾਨ ਤੇਰੀ ਕੀਮਤ ਨਹੀਂ ਹੈ, ਮੇਰੀ ਕੋਈ ਸੇਵਾ ਤੇਰੀ ਕੀਮਤ ਨਹੀਂ ਹੈ। ਅੰਦਰੋਂ ਪ੍ਰਾਰਥਨਾ ਨਿਕਲਦੀ ਹੈ, ਪ੍ਰਭੂ ਮੈਂ ਕਰ ਕਰਕੇ ਥੱਕ ਗਿਆ, ਤੂੰ ਕੁਝ ਰਹਿਮਤ ਕਰ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਇਹ ਅਰਦਾਸ ਇੱਕੋ ਹੀ ਦਫਾ ਨਿਕਲਦੀ ਹੈ, ਇੱਕੋ ਹੀ ਦਫਾ। ਕਿਉਂ ਫਿਰ ਕਿਉਂ ਨਹੀਂ ਨਿਕਲਦੀ? ਇੱਕੋ ਹੀ ਦਫਾ ਕਿਉਂ ਨਿਕਲਦੀ ਹੈ? ਇੱਕੋ ਦਫਾ ਇਸ ਵਾਸਤੇ ਨਿਕਲਦੀ, ਪੂਰੀ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਧਰ ਦਿਲ ਦੀ ਗਹਿਰਾਈ ਚੋਂ ਜਦ ਐਸੀ ਪ੍ਰਾਰਥਨਾ ਕਰਦਾ, ਮੈਂ ਕਰ ਕਰਕੇ ਥੱਕ ਗਿਆ ਪ੍ਰਭੂ, ਖੇਡ ਨਹੀਂ ਬਣੀ, ਤੂੰ ਰਹਿਮਤ ਕਰ, ਖੇਡ ਬਣ ਜਾਂਦੀ ਹੈ, ਬਣ ਜਾਂਦੀ ਹੈ। ਤੇ ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਸੁਣੋ।